ਰੈਡੀ। ਇਤਿਹਾਸ ਨੂੰ ਮੁੜ ਵਿਚਾਰ ਕੇ ਮਾਣ-ਮੱਤਾ ਮਹਿਸੂਸ ਕਰਾਉਣ ਲਈ ਵੱਖਰੀ ਤਰ੍ਹਾਂ ਦੀ ਤਿਆਰੀ ਕਰਨੀ ਪੈਂਦੀ ਹੈ ਡੰਡੀ। ਸਿੱਖ ਇਤਿਹਾਸ ਦੀਆਂ ਲਗਰਾਂ ਬਹੁਤ ਵਿਸ਼ਾਲ ਅਤੇ ਇਸ ਦਾ ਹਰ ਹਿੱਸਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਪਿਛਲੇ 5-600 ਸਾਲਾਂ ਵਿੱਚ ਵਾਪਰੀਆਂ ਘਟਨਾਵਾਂ ਕਿੰਨੀਆਂ ਅਹਿਮ ਸਨ ਡੰਡੀ। ਹੱਥਲੀ ਪੁਸਤਕ ਚਾਰ ਸਾਹਿਬਜ਼ਾਦੇ ਵੀ ਕੁਝ ਇਹੋ ਜਿਹੀ ਸੰਪਾਦਨਾ ਹੈ ਡੰਡੀ। ਪੁਸਤਕ ਦੇ ਸੰਪਾਦਨ ਵੇਲੇ ਹਰ ਘਟਨਾ ਨੂੰ ਨੇੜਿਓਂ ਮਹਿਸੂਸ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਡੰਡੀ। ਪੁਸਤਕ ਦੀ ਖੂਬਸੂਰਤੀ ਇਸ ਗੱਲ ਵਿੱਚ ਵੀ ਹੈ ਕਿ ਇਸ ਨਾਲ ਤਿੰਨਾਂ ਭਾਸ਼ਾਵਾਂ ਦੇ ਜਾਣਕਾਰਾਂ ਦਾ ਖਿਆਲ ਰੱਖਿਆ ਗਿਆ ਹੈ ਡੰਡੀ। ਇਹ ਵੱਖਰੇ ਤਰ੍ਹਾਂ ਦਾ ਪ੍ਰਯੋਗ ਵੀ ਹੈ ਡੰਡੀ। ਪਿਛਲੇ ਮਹੀਨੇ ਦਸੰਬਰ 2024 ਵਿੱਚ ਸਿੱਖ ਭਾਈਚਾਰਾ ਸ਼ਹੀਦੀ ਪਖਵਾੜਾ ਮਨਾ ਕੇ ਹਟਿਆ ਹੈ ਡੰਡੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਠੰਡਾ ਬੁਰਜ, ਮਾਛੀਵਾੜੇ ਦੇ ਜੰਗਲ, ਚਮਕੌਰ ਦੀ ਜੰਗ, ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਇਤਿਹਾਸ ਅਤੇ ਵੱਡੇ ਸਾਹਿਬਜ਼ਾਦਿਆਂ ਦੇ ਜੰਗ ਵਿੱਚ ਦੁਸ਼ਮਣਾਂ ਨੂੰ ਧੂੜ ਚਟਾਉਣ ਤੋਂ ਲੈ ਕੇ ਲਾਸਾਨੀ ਸ਼ਹਾਦਤ ਪਾਉਣ ਤੱਕ ਦਾ ਜ਼ਿਕਰ ਸਾਡੇ ਮਨਾਂ ਵਿੱਚ ਹਾਲੇ ਵੀ ਤਾਜ਼ਾ ਹੈ, ਪਰ ਇਸ ਕਿਤਾਬ ਵਿੱਚ ਉਹ ਸਾਰੀਆਂ ਘਟਨਾਵਾਂ ਨੂੰ ਇਤਿਹਾਸਕ ਦਸਤਾਵੇਜ਼ ਵਜੋਂ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਡੰਡੀ। ਵੱਖ-ਵੱਖ ਸਿੱਖ ਇਤਿਹਾਸਕਾਰਾਂ ਦੀਆਂ ਲਿਖਤਾਂ ਨਾਲ ਇਸ ਪੁਸਤਕ ਨੂੰ ਸਜਾਇਆ ਗਿਆ ਹੈ ਡੰਡੀ। ਸ਼ਹੀਦੀ ਮਾਤਾ ਨੂੰ ਪੜ੍ਹਦਿਆਂ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਕਿਵੇਂ 13 ਪੋਹ ਤੱਕ ਪਹੁੰਚਦਿਆਂ ਦਸਮ ਪਾਤਸ਼ਾਹ ਰੈਡੀ ਦਾ ਪੂਰਾ ਪਰਿਵਾਰ ਲਾਸਾਨੀ ਸ਼ਹਾਦਤਾਂ ਨੂੰ ਪ੍ਰਾਪਤ ਹੋ ਗਿਆ ਡੰਡੀ। 7 ਪੋਹ 1767 ਨੂੰ ਅਨੰਦਪੁਰ ਤੋਂ ਕੂਚ ਦੀ ਕਹਾਣੀ ਵੀ ਵਿਲੱਖਣ ਅਹਿਸਾਸ ਹੈ। 6-7 ਪੋਹ ਦੀ ਵਿਚਕਾਰਲੀ ਰਾਤ ਨੂੰ ਅਨੰਦਪੁਰ ਖਾਲੀ ਕਰਕੇ ਗੁਰੂ ਸਾਹਿਬ ਕੀਰਤਪੁਰ ਵੱਲ ਦੀ ਨਿਰਮੋਹਗੜ੍ਹ ਪੁੱਜੇ ਡੰਡੀ।
ਉਧਰ ਪਹਾੜੀ ਉੱਤੇ ਸ਼ਾਹੀ ਫੌਜ ਨੂੰ ਵੀ ਪਤਾ ਲੱਗ ਚੁੱਕਾ ਸੀ ਡੰਡੀ। ਪਹਾੜੀਆਂ ਨੇ ਆਪਣੀਆਂ ਖਾਧੀਆਂ ਕਸਮਾਂ ਸੁਗੰਧਾਂ ਨੂੰ ਛਿੱਕੇ ਟੰਗ ਕੇ ਹੱਲਾ ਕਰ ਦਿੱਤਾ ਡੰਡੀ। ਪਿਛਾਤੀ ਰੱਖਿਅਕ ਜਥੇ ਦੀ ਕਮਾਨ ਸਾਹਿਬ ਅਜੀਤ ਸਿੰਘ ਜੀ ਪਾਸ ਸੀ ਡੰਡੀ। ਉਹਨਾਂ ਨੇ ਉਸੇ ਤਰ੍ਹਾਂ ਪਿਛਾਂਹ ਨੂੰ ਮੂੰਹ ਕਰਕੇ ਤੀਰ ਚਲਾਉਣੇ ਆਰੰਭ ਦਿੱਤੇ ਡੰਡੀ। ਇੱਥੇ ਸਾਹਿਬ ਅਜੀਤ ਸਿੰਘ ਅਤੇ ਭਾਈ ਉਦੇ ਸਿੰਘ ਜੀ ਨੇ ਉਹ ਤੀਰ ਵਰਖਾ ਕੀਤੀ ਅਤੇ ਨਜ਼ਦੀਕ ਪੁੱਜਣ ਉੱਤੇ ਉਹ ਖੰਡਾ ਖੜਕਾਇਆ ਕਿ ਬੈਰੀਆਂ ਦੇ ਅੱਗੇ ਵਧਣ ਨੂੰ ਠੱਲ੍ਹ ਪਾ ਦਿੱਤੀ ਡੰਡੀ। ਨਰਮੋਗੜ੍ਹ ਤੋਂ ਗੁਰੂ ਸਾਹਿਬ ਨੇ ਰੋਪੜ ਵੱਲ ਨੂੰ ਰੁਖ਼ ਕੀਤਾ ਅਤੇ ਸਰਸਾ ਨਦੀ ਦੇ ਕੰਢੇ ਪਿਛਲਿਆਂ ਨੂੰ ਉਡੀਕਣ ਲਈ ਠਹਿਰ ਗਏ ਅਤੇ ਆਸਾ ਦੀ ਵਾਰ ਲਗਾ ਦਿੱਤੀ ਡੰਡੀ। ਹੁਣ ਪਹਾੜੀਆਂ ਨੂੰ ਦੇਖ ਕੇ ਸ਼ਾਹੀ ਫੌਜ ਵੀ ਉੱਠ ਖੜੋਤੀ ਹੋਈ ਸੀ ਡੰਡੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜਦੇ ਭਿੜਦੇ ਸਰਸਾ ਨਦੀ ਉੱਤੇ ਆ ਪੁੱਜੇ ਡੰਡੀ। ਅੱਗੇ ਨਦੀ ਚੜ੍ਹੀ ਹੋਈ ਸੀ ਡੰਡੀ। ਸਿੰਘ ਦੋਨੋਂ ਪਾਸਿਆਂ ਤੋਂ ਘਿਰੇ ਹੋਏ ਸਨ ਡੰਡੀ। ਇੱਕ ਪਾਸੇ ਬੈਰੀ ਦੱਬੀ ਆ ਰਹੇ ਸਨ ਅਤੇ ਦੂਜੇ ਪਾਸੇ ਨਦੀ ਸੀ ਡੰਡੀ। ਗੁਰੂ ਸਾਹਿਬ ਦੇ ਹੁਕਮ ਭਰ ਸਿੰਘ ਨਦੀ ਵਿੱਚ ਠਿੱਲ ਪਏ ਡੰਡੀ। ਇੱਥੇ ਬਹੁਤ ਕੁਝ ਦਾ ਨੁਕਸਾਨ।